ਮੰਮਾ।
ਹਾਂ ਜੋਤ।
ਗੱਲ ਸੁਣੋ ਮੇਰੀ।
ਕੀ ਗੱਲ ਆ?
ਉਹ ਮੇਰੀ ਨਾ ਇੱਕ ਕਾਲਜ ਦੀ ਹੁਣ ਟ੍ਰਿਪ ਚੱਲੀ ਆ। ਉਹ ਪਿਛਲੀ ਵਾਰ ਵੀ ਨਹੀਂ ਗਿਆ ਸੀ ਤੇ ਐਤਕੀ ਦੋਸਤ ਕਹਿੰਦੇ ਵੀ ਹੁਣ ਤੂੰ ਜਾਣਾ ਹੀ ਜਾਣਾ ਵਾ।
ਟ੍ਰਿਪ?
ਮੈਨੂੰ ਹੁਣ ਪਾਪਾ ਤੋਂ ਤੁਸੀਂ ਫੀਸ ਲੈ ਦਿਓ ਟ੍ਰਿਪ ਦੀ।
ਟ੍ਰਿਪ ਦੀ ਫੀਸ ਕਿੰਨੀ ਆ?
15,000 ਰੁਪਈਆ ਹੈਗੀ ਹੈ ਟ੍ਰਿਪ ਦੀ ਫੀਸ ਤੇ ਜਾਣ ਲੱਗਿਆ ਕੱਪੜੇ ਕੁੱਪੜੇ ਲੈ ਕੇ ਮਤਲਬ 25,000 ਦਾ ਤਾਂ ਖਰਚਾ ਆ ਹੀ ਜਾਊਗਾ।
15,000 ਰੁਪਈਆ? ਤੇ ਹਾਲੇ ਤੂੰ ਕੱਪੜੇ ਵੀ ਲੈਣੇ ਆ। 20-25,000 ਰੁਪਈਆ। ਜੋਤ, ਤੈਨੂੰ ਵੀ ਪਤਾ ਵੀ ਇੰਨੇ ਪੈਸੇ ਕਿੱਥੋਂ ਆਣੇ ਪਾਪਾ ਕੋਲ। ਖੜੇ ਪੈਰ ਤੂੰ ਮੰਗੀ ਜਾਂਦਾ ਵਾ।
ਖੜੇ ਪੈਰ ਥੋੜੀ ਮੰਗਦਾ ਪਿਆ ਮੈਂ, ਅਜੇ 10 ਦਿਨ ਦਾ ਟਾਈਮ ਹੈਗਾ, 10 ਦਿਨ 'ਚ ਹੋ ਹੀ ਜਾਣਗੇ ਇੰਨੇ ਪੈਸੇ।
ਜੋਤ, ਤੇਰੀ ਸਕੂਲ ਦੀ ਫੀਸ ਵੀ ਦੇਣ ਵਾਲੀ ਆ, 30,000 ਰੁਪਈਆ ਤਾਂ ਉਹ ਵਾ। ਕਿੱਥੋਂ ਦੇਣਗੇ ਪਾਪਾ ਇੰਨੇ ਪੈਸੇ?
ਯਾਰ ਮੰਮਾ, ਹਰੇਕ ਵਾਰੀ ਨਾ ਤੁਸੀਂ ਆਹੀ ਕੁਛ ਕਰਦੇ ਹੋ। ਨਾਲੇ ਪਾਪਾ ਨੂੰ ਐਤਕੀ ਕਹਿ ਦਿਓ ਮੈਨੂੰ ਕੋਈ ਬਹਾਨਾ ਨਾ ਲਾਣ ਆ ਕੇ ਵੀ ਮੇਰੇ ਕੋਲ ਇਹ ਆ ਉਹ ਆ, ਮੈਨੂੰ ਇਹ ਪਾਰਟੀ ਤੋਂ ਪੈਸੇ ਆਉਣੇ ਆ। ਪਿਛਲੀ ਵਾਰ ਵੀ ਆਹੀ ਕਰਦੇ ਕਰਦੇ ਮੇਰੇ ਟ੍ਰਿਪ ਦੇ ਐਂਡਲੇ ਦਿਨ ਤੱਕ ਪੈਸੇ ਨਹੀਂ ਹੋਏ ਸੀਗੇ।
ਜੋਤ, ਕੋਈ ਸ਼ੌਂਕ ਨੂੰ ਥੋੜੀ ਮਾਪਿਓ ਕਹਿੰਦੇ ਆ, 100 ਮਜਬੂਰੀਆਂ ਹੁੰਦੀਆਂ ਨੇ, 100 ਹੋਰ ਖਰਚੇ ਹੋ ਜਾਂਦੇ ਆ। ਤਰਨ ਦਾ ਵੀ ਖਰਚਾ ਵਾ, ਉਹਦੀ ਵੀ ਫੀਸ ਆ, ਘਰ ਦੇ ਵੀ ਕਈ ਖਰਚੇ ਆ, ਕੋਈ ਆਇਆ ਗਿਆ ਰਹਿੰਦਾ ਵਾ।
ਇਹ ਸ਼ੌਂਕ ਨੂੰ ਤੇ ਮੈਂ ਕਿਹੜਾ ਰੋਜ਼ ਟ੍ਰਿਪ ਜਾਣਾ ਹੁੰਦਾ, ਸਾਲ 'ਚ ਇੱਕ ਵਾਰੀ ਟ੍ਰਿਪ ਜਾਣਾ ਹੁੰਦਾ, ਹੁਣ ਬੰਦਾ ਉਹ ਵੀ ਨਾ ਜਾਵੇ।
ਜੋਤ, ਆਪ ਹੀ ਘਰ ਦੇ ਹਾਲਾਤਾਂ ਨੂੰ ਸਮਝੀਦਾ ਹੁੰਦਾ, ਤੈਨੂੰ ਪਤਾ ਤੇ ਹੈ। ਪਾਪਾ ਵਿਚਾਰਿਆਂ ਨੂੰ ਜੇ ਮੈਂ ਹੁਣ ਕੁਛ ਕਿਹਾ, ਉਹਨਾਂ ਦਾ ਮੂਡ ਫੇਰ ਖਰਾਬ ਹੋ ਜਾਣਾ।
ਮੂਡ ਉਹਨਾਂ ਦਾ ਕਾਹਦਾ ਖਰਾਬ ਹੋਣਾ, ਮੂਡ ਤਾਂ ਤੁਸੀਂ ਮੇਰਾ ਖਰਾਬ ਕਰਦੇ ਹੋ ਹਰੇਕ ਵਾਰੀ। ਹੁਣ ਤਾਂ ਨਾ ਯਾਰ ਦੋਸਤ ਮੇਰੀ ਬੇਇੱਜ਼ਤੀ ਕਰਨ ਲੱਗ ਗਏ ਨੇ ਵੀ ਐਂਡ ਤੇ ਤਾਂ ਆ ਕੇ ਤੂੰ ਲਾਰਾ ਹੀ ਲਾਉਣਾ, ਜਾਣਾ ਤਾਂ ਤੂੰ ਹੁੰਦਾ ਨਹੀਂ।
ਜੋਤ, ਸਾਰੇ ਆਪਣੇ ਹਾਲਾਤਾਂ ਨੂੰ ਨਾ ਸਮਝ ਕੇ ਫੇਰ ਹੀ ਕਰਦੇ ਹੁੰਦੇ ਉਹਨਾਂ ਕੁ ਖਰਚਾ, ਬੇਵਜ੍ਹਾ ਦਾ ਖਰਚਾ ਨਹੀਂ ਕਰੀਦਾ ਹੁੰਦਾ। ਮੈਂ ਤੈਨੂੰ ਕਿਹਾ, ਸਾਰੇ ਮੁੰਡੇ ਨਹੀਂ ਚੱਲੇ ਹੋਣੇ, ਇੰਨਾ ਤਾਂ ਮੈਨੂੰ ਵੀ ਪਤਾ।
ਉਹ ਮੇਰੇ ਸਾਰੇ ਯਾਰ ਦੋਸਤ ਤਾਂ ਚੱਲੇ ਨੇ, ਨਾਲੇ ਏਡੇ ਵੱਡੇ ਕਾਲਜਾਂ ਚ ਲਾਇਆ ਹੀ ਕਿਉਂ ਆ ਜੇ ਟ੍ਰਿਪਾਂ ਤੇ ਨਹੀਂ ਭੇਜਣਾ ਮੈਨੂੰ ਤੁਸੀਂ?
ਜੋਤ, ਅਸੀਂ ਤਾਂ ਤਾਂ ਕਾਲਜਾਂ ਚ ਲਾਉਂਦੇ ਆ ਕਿ ਜੇ ਅਸੀਂ ਨਹੀਂ, ਜਿਹੜੇ ਸੁੱਖ ਸਾਨੂੰ ਨਹੀਂ ਮਿਲੇ, ਸਾਡੇ ਬੱਚੇ ਦੇਖ ਲੈਣ ਉਹ ਸੁੱਖ ਪੜ੍ਹਾਈਆਂ ਦੇ ਥਰੂ। ਪਰ ਨਹੀਂ, ਤੁਸੀਂ ਆਪਣੇ ਫਾਇਦੇ ਦੇਖਦੇ ਹੋ। ਮੇਰੀ ਗੱਲ ਸੁਣ, 25,000 ਤੂੰ ਕਹਿੰਦਾ ਨਾ, 25,000 ਚ ਪੂਰਾ ਪਰਿਵਾਰ ਘੁੰਮ ਆਉਂਦਾ। ਤੂੰ ਸਾਡੇ ਨਾਲ ਚੱਲੀ, ਮੈਂ ਪਾਪਾ ਨੂੰ ਕਹਿ ਦੂੰਗੀ, ਆਪਾਂ ਇਕੱਠੇ ਇਸ ਵਾਰੀ ਛੁੱਟੀਆਂ 'ਚ ਚੱਲਾਂਗੇ।
ਤੇ ਹਾਂ, ਜਿਵੇਂ ਮੈਂ ਤੁਹਾਡੇ ਨਾਲ ਜਾਣ ਨੂੰ ਕਾਹਲਾ ਹਾਂ ਨਾ, ਤੁਹਾਡੇ ਨਾਲ ਤਾਂ ਮੈਂ ਊਂ ਜਾ ਕੇ ਕਿਤੇ ਰਾਜੀ ਨਹੀਂ ਹੈਗਾ। ਉਹ ਸਬਜ਼ੀ ਮੰਡੀ ਤੱਕ ਮੈਨੂੰ ਪਤਾ ਮੈਂ ਤੁਹਾਡੇ ਨਾਲ ਕਿਵੇਂ ਜਾਣਾ, ਮੈਂ ਤੁਹਾਡੇ ਨਾਲ ਕਿੱਥੇ ਘੁੰਮਣ ਚੱਲ ਜੂਗਾ। ਮੈਂ ਨਾ ਆਪਣੇ ਦੋਸਤਾਂ ਨਾਲ ਜਾਣਾ ਵਾ।
ਜੋਤ, ਜਾ ਇੱਥੋਂ, ਮੈਂ ਇਹ ਗੱਲ ਨਾ ਪਾਪਾ ਨੂੰ ਨਹੀਂ ਕਹਿਣੀ, ਤੂੰ ਜਾਣਾ ਜਿੱਥੇ ਚੱਲ ਜਾ, ਮੇਥੋਂ ਨਹੀਂ ਇਹੋ ਜਿਹੀਆਂ ਗੱਲਾਂ।
ਕੋਈ ਨਹੀਂ, ਫਿਰ ਦੇਖ ਲੈਂਦੇ ਹਾਂ ਹੁਣ ਕਿਵੇਂ ਹੁੰਦਾ ਕਿਵੇਂ ਨਹੀਂ।
ਪਾਪਾ ਦਿਮਾਗ ਖਰਾਬ ਕਰਕੇ ਰੱਖਿਆ ਵਾ। ਬੱਚੇ ਲੋਕਾਂ ਦੇ ਇੰਨੇ ਸਮਝਦਾਰ ਹੁੰਦੇ, ਪਤਾ ਨਹੀਂ ਕਿੱਦਾਂ ਸਮਝਦਾਰ ਨਿਕਲ ਆਉਂਦੇ ਆ। ਅਸੀਂ ਕਹਿੰਦੇ ਚੱਲ ਚਾਰ ਅੱਖਰ ਪੜ੍ਹ ਲੈਣ ਤੇ ਕੁਝ ਬਣ ਜਾਣ, ਪਰ ਨਹੀਂ, ਇਹਨਾਂ ਨੇ ਤਾਂ ਸਾਡੀ ਜਾਨ ਲੈਣੀ ਕੀਤੀ ਹੋਈ ਆ। ਦਿਮਾਗ ਖਰਾਬ ਕੀਤਾ।
ਬਬਲੀ, ਨੀ ਬਬਲੀ, ਹਾਏ।
ਮੰਮੀ, ਆਵਾਜ਼ ਮਾਰੀ ਸੀ?
ਨੀ ਆਹੋ।
ਕੁਛ ਚਾਹੀਦਾ ਸੀਗਾ? ਕੀ ਲੈਣਾ ਤੁਸੀਂ?
ਚਾਹੀਦਾ ਸੀਗਾ। ਤੂੰ ਮੈਨੂੰ ਇਹ ਦੱਸ, ਉਹ ਨਵੇਂ ਵਾਲਾ ਡਿਨਰ ਸੈੱਟ ਕਿੱਥੇ ਰੱਖਿਆ ਵਾ?
ਡਿਨਰ ਸੈੱਟ ਆਉਣਾ ਮੰਮੀ ਕਿਸੇ ਨੇ?
ਨਹੀਂ, ਕਿਸੇ ਨੇ ਨਹੀਂ ਆਉਣਾ ਹੈਗਾ, ਮੈਨੂੰ ਚਾਹੀਦਾ ਵਾ ਉਹ। ਮੈਂ ਇੱਥੇ ਹੀ ਰੱਖਿਆ, ਮੇਰੇ ਤੋਂ ਖੁੱਲਦਾ ਨਹੀਂ ਪਿਆ ਹੈਗਾ। ਆ ਖੋਲ ਤਾਂ ਜਰਾ ਕੁ। ਨਹੀਂ, ਦੱਸ ਮੈਨੂੰ ਕਿੱਥੇ ਰੱਖਿਆ ਵਾ ਉਹ?
ਮੰਮੀ, ਉਹ ਤਾਂ ਦੂਜੇ ਕਮਰੇ 'ਚ ਪਿਆ ਵਾ, ਮੈਂ ਲਿਆ ਤਾਂ ਦਿੰਨੀ ਆ, ਪਰ ਮੈਨੂੰ ਇਹ ਤਾਂ ਦੱਸ ਦਿਓ ਵੀ ਕਿਸੇ ਨੇ ਆਉਣਾ ਵਾ?
ਨਹੀਂ, ਕਿਸੇ ਨੇ ਨਹੀਂ ਆਉਣਾ ਹੈਗਾ, ਤੇ ਕੱਢ ਕੇ ਲੈ ਕੇ ਆ। ਪੁਰਾਣੇ ਵਾਲਾ ਨਹੀਂ ਚਾਹੀਦਾ ਮੈਨੂੰ, ਉਹ ਨਵਾਂ ਵਾਲਾ ਲੈ ਕੇ ਆਈ ਜਿਹੜਾ ਹਜੇ ਆਪਾਂ ਨੇ ਲਾਇਆ ਨਹੀਂ ਹੈਗਾ। ਜਾ ਲੈ ਆ ਹੁਣ। ਨਾ ਹੁਣ ਇੱਥੇ ਖੜੀ ਕਿਉਂ ਆ? ਜਾ ਕੇ ਲੈ ਆ।
ਹਾਂਜੀ ਮੰਮੀ, ਮੈਂ ਲਿਆ ਦਿੰਨੀ ਆ।
ਜਾ ਜਲਦੀ ਲੈ ਕੇ ਆ। ਲੈ ਦੱਸ, ਕਿੰਨਾ ਟਾਈਮ ਲਾਤਾ ਇੱਕ ਡਿਨਰ ਸੈੱਟ।
ਹੈਲੋ ਮੰਮੀ, ਆ ਫੜੋ। ਜੇ ਕਹਿੰਦੇ ਮੈਂ ਰਸੋਈ 'ਚ ਰੱਖ ਦਿੰਨੀ ਆ ਵੀ ਆਪਾਂ ਕੋਈ ਹੁਣ।
ਨਹੀਂ ਨਹੀਂ, ਇੱਥੇ ਹੀ ਪਿਆ ਰਹਿਣ ਦੇ ਇਹਨੂੰ। ਮਿੰਨੀ, ਮਿੰਨੀ।
ਇਹਦਾ ਡੱਬਾ ਵੀ ਟੁੱਟ ਗਿਆ ਥੋੜਾ ਜਿਹਾ, ਪਤਾ ਨਹੀਂ ਪਿਆ ਪਿਆ ਦੀਵਾਨ 'ਚ।
ਉਹ ਕੋਈ ਨਹੀਂ, ਸਭ ਠੀਕ ਹੋ ਜਾਊਗਾ। ਮਿੰਨੀ।